Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਥੇ ਅੱਜ ਵਿਦਿਆਰਥੀ ਪੂਰੇ ਜ਼ੋਰ ਨਾਲ ਹੱਲਾ ਬੋਲ ਰਹੇ ਨੇ, ਕਈ ਵੱਡੇ ਐਲਾਨ ਕੀਤੇ ਨੇ। wishav warta ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਤੁਹਾਨੂੰ ਦੱਸਤਾ। ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਕਿਸਾਨ ਵੀ ਪਹੁੰਚ ਚੁੱਕੇ ਨੇ। ਅਸੀਂ ਉਸ ਤੋਂ ਪਹਿਲਾਂ ਲੱਖੋਵਾਲ ਸਾਹਿਬ ਨਾਲ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਇਸੇ ਪ੍ਰੋਟੈਸਟ ਦੇ ਸੰਬੰਧ ਦੇ ਵਿੱਚ ਗੱਲ ਕੀਤੀ, ਕਿਉਂਕਿ ਅਜੇ ਵੀ ਤੁਸੀਂ ਵੇਖ ਸਕਦੇ ਹੋ ਸ਼ਾਮ ਦਾ ਵੇਲਾ ਭਾਰਤੀ ਵਕਤ ਦੇ ਮੁਤਾਬਿਕ ਤੇ ਇੱਥੇ ਅਜੇ ਵੀ ਸਟੂਡੈਂਟ ਜਿਹੜੇ ਨੇ ਕਿਸ ਤਰੀਕੇ ਨਾਲ ਧਰਨੇ ਤੇ ਬੈਠੇ ਹੋਏ ਨੇ, ਉਹ ਵੀ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਵਾਂਗੇ। ਪਰ ਇੱਥੇ ਮਨਕੀਰਤ ਮਾਨ ਜਿਹੜੇ ਜਦੋਂ ਇਲੈਕਸ਼ਨ ਹੋਏ ਸੀ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਟੂਡੈਂਟ ਵਿੰਗ ਨੂੰ ਲੈ ਕੇ, ਤੇ ਉਦੋਂ ਇਹ ਵੀ ਜਿਹੜੇ ਸੀ ਕੈਂਡੀਡੇਟ ਸੀ। ਮਨਕੀਰਤ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ wishav warta ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਡੀ ਕਵਰੇਜ ਲਈ Punjab ਯੂਨੀਵਰਸਿਟੀ ਬਚਾਓ ਮੋਰਚੇ ਦੇ ਸੁਨੇਹੇ ਨੂੰ ਦੇਸ਼ ਦੇ ਤਮਾਮ ਕੋਨਿਆਂ ਵਿੱਚ ਪਹੁੰਚਾਉਣ ਲਈ ਤੁਸੀਂ ਇੱਥੇ ਅੱਜ ਪਹੁੰਚੇ ਹੋ ਜੀ।
Punjab ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਥੋੜ੍ਹੀ ਦੇਰ ਪਹਿਲਾਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਹੁਣ ਜਿਹੜੇ ਐਲਾਨ ਤੁਸੀਂ ਕੀਤੇ ਨੇ ਕਿ Punjab ਦੇ ਵਿੱਚ ਵੀ ਐਂਟਰੀ ਕਰਾਂਗੇ ਜਾਂ ਇਕੱਲਾ Punjab ਨੂੰ ਹੀ ਫੋਕਸ ਕਰੋਗੇ, ਕਿਉਂਕਿ ਇਹ ਸਵਾਲ ਇਸ ਕਰਕੇ ਸਭ ਤੋਂ ਅਹਿਮ ਉੱਠਦਾ ਹੈ। Punjab ਦੀ ਮੁੱਖ ਤੌਰ ਤੇ ਤੁਸੀਂ ਗੱਲ ਕੀਤੀ, ਪਰ ਨਾਲ ਦੀ ਨਾਲ ਹਰਿਆਣਾ ਦੇ ਸਟੂਡੈਂਟ ਪੜ੍ਹਦੇ ਨੇ, ਹਿਮਾਚਲ ਦੇ ਪੜ੍ਹਦੇ ਨੇ, ਹੋਰ ਕਈ ਸੂਬਿਆਂ ਦੇ ਸਟੂਡੈਂਟ ਇੱਥੇ ਪੜ੍ਹਦੇ ਨੇ, ਤੇ Punjab ਹੀ ਇਕੱਲਾ ਫੋਕਸ ਰਹੇਗਾ ਜਾਂ ਅਦਰ ਵੀ?
ਸਰ, ਜਿਹੜੀ ਸਾਡੇ ਸੰਘਰਸ਼ ਦੀ ਗੱਲ ਆ ਉਹ ਅੱਜ 25ਵੇਂ ਦਿਨ ਚੱਲ ਰਿਹਾ ਤੇ 26 ਤਰੀਕ ਨੂੰ ਅਸੀਂ ਯੂਨੀਵਰਸਿਟੀ ਦੀ ਬੰਦ ਦੀ ਕਾਲ ਦਿੱਤੀ ਸੀਗੀ। ਸਾਨੂੰ 25 ਤਰੀਕ ਨੂੰ ਇਹਨਾਂ ਵੱਲੋਂ ਯਕੀਨ ਦਿਵਾਇਆ ਗਿਆ ਸੀ ਕਿ ਇਲੈਕਸ਼ਨ ਦਾ ਜਿਹੜਾ ਸ਼ਡਿਊਲ ਹੈ ਉਹ 25 ਤਰੀਕ ਤੱਕ ਆ ਜਾਊਗਾ। ਸਾਡੇ ਰਵਨੀਤ ਬਿੱਟੂ ਜੀ ਨੇ ਉਹਨਾਂ ਦਾ ਵੀ ਬਿਆਨ ਆਇਆ ਸੀ ਇਸ ਚੀਜ਼ ਨੂੰ ਲੈ ਕੇ ਕਿ 25 ਤਰੀਕ ਤੱਕ ਉਹ ਇਲੈਕਸ਼ਨ ਸ਼ਡਿਊਲ ਆ ਜੋ ਅਨਾਉਂਸ ਕਰਵਾ ਕੇ ਦੇਣਗੇ, ਜੋ ਇੱਕ ਇੰਟਰਮੀਡੀਏਟ ਦਾ ਕੰਮ ਕਰ ਰਹੇ ਨੇ। ਬਟ ਸਾਨੂੰ ਅਥਾਰਟੀ ਵੱਲੋਂ ਸਾਰਾ ਬਲੱਫ ਹੀ ਕੀਤਾ ਜਾ ਰਿਹਾ, ਇਸ 'ਤੇ ਕੋਈ ਵੀ ਆਊਟਪੁੱਟ ਨਹੀਂ ਨਿਕਲੀ ਹੈ। ਅਸੀਂ ਆਪਦੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਅਸੀਂ 3 ਤਰੀਕ ਦੀ ਕਾਲ ਦੇ ਰਹੇ ਹਾਂ, ਜਿਹਦੇ ਵਿੱਚ Punjab ਦੇ ਤਮਾਮ ਜਿਹੜੇ BJP ਦਫ਼ਤਰ ਨੇ ਤੇ ਉਹ ਚੰਡੀਗੜ੍ਹ ਦਾ BJP ਦਫ਼ਤਰ ਆ, ਅਸੀਂ ਉਸ ਨੂੰ ਬੰਦ ਕਰਨ ਦਾ ਐਲਾਨ ਕੀਤਾ ਜੀ। ਇਹਦੇ ਵਿੱਚ ਸਾਨੂੰ ਜਿੰਨੀਆਂ ਸਾਡੀਆਂ ਸਟੂਡੈਂਟ ਜਥੇਬੰਦੀਆਂ ਨੇ, ਜਿੰਨੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਐਕਸੈਪਟ BJP RSS ਦੇ, ਉਹ ਸਾਡਾ ਸਾਥ ਦੇ ਰਹੀਆਂ ਨੇ। ਜਿੰਨੇ ਵੀ ਸਟੂਡੈਂਟਸ ਨੇ, ਚਾਹੇ ਅਲੂਮਨਸ ਨੇ, ਹਰੇਕ ਬੰਦੇ ਦੀ ਭਾਵਨਾ ਇਸ Punjab ਦੀ ਯੂਨੀਵਰਸਿਟੀ ਨਾਲ ਜੁੜੀ ਹੋਈ ਹੈ, ਚਾਹੇ ਉਹ ਇਸ ਦੇ ਅੰਡਰ ਆਉਂਦੇ ਕਾਲਜ ਦੇ ਵਿੱਚ ਪੜ੍ਹਦਾ, ਚਾਹੇ ਉਹ ਐਫੀਲੇਟਡ ਹੈ ਜਾਂ ਨਹੀਂ ਆ, ਯੂਨੀਵਰਸਿਟੀ ਦੇ ਕਿਸੇ ਵੀ ਤਰੀਕੇ ਦਾ ਬੱਚਾ ਇੱਥੇ ਪੜ੍ਹਿਆ ਹੈਗਾ, ਉਹ ਇਸ ਭਾਵਨਾ ਨਾਲ ਜੁੜਿਆ ਹੋਇਆ। ਉਹ ਹਿਮਾਚਲ ਦਾ ਵੀ ਹੋ ਸਕਦਾ, ਉਹ ਹਰਿਆਣੇ ਦਾ ਵੀ ਹੋ ਸਕਦਾ ਤੇ ਉਹ Punjab ਦਾ ਵੀ ਹੋ ਸਕਦਾ।
ਅਸੀਂ ਗੱਲਬਾਤ ਕੀਤੀ ਹੈ ਸਟੂਡੈਂਟ ਨਾਲ ਜੋ ਐਕਸ ਨੇ, ਜੋ ਨਹੀਂ ਪੜ੍ਹਦੇ ਨੇ, ਉਹ ਵਿਚਾਰੇ ਅਸੀਂ ਦੇਖਿਆ ਸੀ ਜਦੋਂ ਲੰਗਰ ਲਗਾ ਰਹੇ ਸੀ, ਅਸੀਂ ਵਿਦਿਆਰਥੀ ਪੁੱਛੇ ਸੀ, ਉਹ ਕਹਿੰਦੇ ਅਸੀਂ ਪੜ੍ਹੇ ਨਹੀਂ ਹੋਇਆ, ਨਾਲ ਦਾ ਕੋਈ ਪੜ੍ਹਿਆ ਜਾਂ ਕੋਈ ਫਰੈਂਡ ਸਰਕਲ 'ਚ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਉਹ ਗੱਲ ਤੁਹਾਡੇ ਨਾਲ ਸਹਿਮਤ ਨੇ, ਪਰ ਤੁਸੀਂ ਗੱਲ ਕੀਤੀ ਆ ਕਿ ਰਵਨੀਤ ਬਿੱਟੂ ਵਿਚੋਲੀਏ ਦੀ ਭੂਮਿਕਾ ਨਿਭਾ ਰਹੇ ਨੇ, ਤੇ ਕਿਸੇ ਲੀਡਰ ਦੀ ਕੋਈ ਗੱਲਬਾਤ ਹੋਈ ਹੈ ਉਹਨਾਂ ਨਾਲ?
ਨਹੀਂ, ਸਾਨੂੰ ਤਾਂ ਇੰਟਰਵਿਊਜ਼ ਦੇ ਵਿੱਚ ਹੀ ਦੇਖਣ ਨੂੰ ਮਿਲਦਾ ਕਿ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਜਲਦ 1-2 ਦਿਨਾਂ ਦੇ ਵਿੱਚ ਜਿਹੜਾ ਇਹ ਫੈਸਲਾ ਹੈ, ਇਲੈਕਸ਼ਨ ਦਾ ਸ਼ਡਿਊਲ ਹੈ, ਉਹ ਅਨਾਉਂਸ ਕਰ ਦਿੱਤਾ ਜਾਊਗਾ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ Punjab ਦੀ BJP ਨੂੰ ਕੁਐਸਚਨ ਕਰਨਾ ਚਾਹਣਾ, ਚਾਹੇ ਉਹ ਬਿੱਟੂ ਜੀ ਨੇ, ਚਾਹੇ ਉਹ ਜਾਖੜ ਸਾਹਿਬ ਨੇ, ਕੀ ਤੁਸੀਂ ਅੱਜ Punjab ਦੀ ਯੂਨੀਵਰਸਿਟੀ ਨਾਲ ਖੜੇ ਹੋ, Punjab ਨਾਲ ਖੜੇ ਹੋ ਕਿ ਉਸ ਸੈਂਟਰ ਦੇ ਵਿੱਚ ਬੈਠੀ ਤਾਨਾਸ਼ਾਹੀ ਸਰਕਾਰ ਦੇ ਨਾਲ ਖੜੇ ਹੋ? ਇਹ ਆਪਦਾ ਸਪਸ਼ਟੀਕਰਨ ਜ਼ਰੂਰ ਦੇਣ। ਅੱਜ ਲੋੜ ਹੈ Punjab ਦੇ ਨੌਜਵਾਨਾਂ ਨਾਲ ਖੜਨ ਦੀ। ਸੈਨੇਟ ਦੇ ਵਿੱਚ Punjab ਦੀ ਨੁਮਾਇੰਦਗੀ ਨੂੰ ਵਧਾਉਣ ਦੀ ਬਜਾਏ ਇਹ ਖਤਮ ਕਰਨਾ ਚਾਹੁੰਦੇ ਆ। ਇਹਨਾਂ ਨੇ ਮੈਂਬਰ ਘੱਟ ਕਰਨੇ ਸੀ, ਨੋਮੀਨੇਟਡ ਘੱਟ ਕਰ ਸਕਦੇ ਸੀਗੇ। ਇਹ ਇਲੈਕਟਡ ਬਾਡੀ ਨੂੰ ਹੀ ਕਿਉਂ ਖਤਮ ਕਰਨਾ ਚਾਹੁੰਦੇ ਆ? ਕਿਉਂਕਿ ਇਹ ਡੈਮੋਕ੍ਰੇਸੀ ਇਹਨੂੰ ਖਤਮ ਕਰਨਾ ਚਾਹੁੰਦੇ ਆ। ਜੋ ਡੈਮੋਕ੍ਰੈਟਿਕ ਫੈਸਲੇ ਸਟੂਡੈਂਟ ਦੇ ਹੱਕਾਂ ਦੇ ਵਿੱਚ ਲਏ ਜਾਂਦੇ ਆ, ਉਹ ਇਹਨਾਂ ਤੋਂ ਉਸ ਚੀਜ਼ਾਂ ਤੋਂ ਖੁਸ਼ ਨਹੀਂ ਆ। ਪਿਛਲੇ 1.5 ਸਾਲ ਤੋਂ ਜੋ ਸੈਨੇਟ ਭੰਗ ਪਈ ਆ, ਉਹਦੇ ਵਿੱਚ ਜੋ ਫੈਸਲੇ ਲਏ ਗਏ ਆ, ਉਹ ਸਟੂਡੈਂਟ ਪੱਖੀ ਨਹੀਂ ਸੀਗੇ, ਚਾਹੇ ਉਹ ਫੀਸ ਦੀ ਗੱਲ ਕਰ ਲਈ ਜਾਂ ਹੋਰ ਵੀ ਬੜੇ ਘਪਲੇ ਹੋਏ ਜਿਹੜੇ ਯੂਨੀਵਰਸਿਟੀ ਦੇ ਵਿੱਚ। ਅਸੀਂ ਤਾਂ ਜਦੋਂ ਹੀ ਸੈਨੇਟ ਬਹਾਲ ਹੁੰਦੀ ਹੈ, ਅਸੀਂ ਤਾਂ ਰਿਵਿਊ ਵੀ ਲਵਾਂਗੇ 1.5 ਸਾਲ ਦਾ ਕਿ ਇਹਨਾਂ ਵਿੱਚ ਕੀ ਘਪਲੇ ਕੀਤੇ ਆ।
ਅੱਛਾ, ਸੇਵ ਸੀਨੇਟ ਹੈਸ਼ਟੈਗ ਤੁਸੀਂ ਲਗਾਤਾਰ ਚਲਾ ਰਹੇ ਹੋ ਤੇ ਮੋਰਚੇ ਦੀ ਅਗਲੀ ਕੀ ਰਣਨੀਤੀ ਆ, ਕੀ ਫੈਸਲਾ ਹੋਇਆ?
Punjab ਯੂਨੀਵਰਸਿਟੀ ਬਚਾਓ ਮੋਰਚੇ ਦੀ ਜੋ ਅੱਜ ਡਿਮਾਂਡ ਹੈ, ਸੈਨੇਟ ਨੂੰ ਬਹਾਲ ਕਰਾਉਣਾ ਸੀ, ਬਹਾਲ ਹੋ ਚੁੱਕੀ ਹੈ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਹੈ ਉਹਨੂੰ ਅਨਾਉਂਸ ਕਰਾਉਣ ਲਈ ਜਿਹੜਾ ਸਾਡਾ ਸੰਘਰਸ਼ ਆ, ਅਸੀਂ ਉਹਨੂੰ ਤਿੱਖੇ ਤੋਂ ਤਿੱਖਾ ਕਰ ਰਹੇ ਹਾਂ। ਅੱਜ ਚੰਡੀਗੜ੍ਹ ਦੇ ਵਿੱਚ ਸੀਗਾ, 3 ਤਰੀਕ ਨੂੰ ਅਸੀਂ Punjab ਦੇ ਵਿੱਚ ਕਾਲ ਦਿੱਤੀ ਹੈ ਅਤੇ ਇਸ ਨਾਲ ਵੀ ਜੇ ਸਾਨੂੰ ਹੋਰ ਲੋੜ ਲੱਗਦੀ ਤਾਂ ਅਸੀਂ ਆਪਦੇ ਸੰਘਰਸ਼ ਨੂੰ ਹੋਰ ਵੱਡਾ ਕਰਾਂਗੇ। ਮੈਂ ਤਾਂ ਇਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਠੰਡ ਦੇ ਦਿਨ ਆ, ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਆ, ਲਗਾਤਾਰ 25 ਦਿਨ ਹੋ ਗਏ ਆ ਬੱਚੇ ਇੱਥੇ ਬੈਠੇ ਪ੍ਰੋਟੈਸਟ ਕਰ ਰਹੇ ਆ। ਇਹਨਾਂ ਨੂੰ ਇਲੈਕਸ਼ਨ ਸ਼ਡਿਊਲ ਅਨਾਉਂਸ ਕਰ ਦੇਣਾ ਚਾਹੀਦਾ, ਇੰਨਾ ਜ਼ਿਆਦਤੀ ਨਹੀਂ ਕਰਨੀ ਚਾਹੀਦੀ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ।
ਅੱਛਾ, ਕਿਸਾਨ ਜਥੇਬੰਦੀਆਂ ਦਾ ਸਾਥ ਲਓਗੇ? ਕਿਉਂਕਿ ਲੱਖੋਵਾਲ ਸਾਹਿਬ ਤੋਂ ਮੈਂ ਸਵਾਲ ਪੁੱਛਿਆ ਸੀ, ਉਹਨਾਂ ਨੇ ਕਿਹਾ ਸੀ ਕਿ ਜੇਕਰ ਉਹ ਬੁਲਾਣਗੇ ਤਾਂ ਅਸੀਂ ਜਾਵਾਂਗੇ। ਕੀ ਇਹੀ ਸੀ ਕਿ ਬੁਲਾਵਾ ਦਓਗੇ ਤਾਂ ਦਓਗੇ, ਆਣਗੇ ਉਹ, ਜਾਂ ਇਦਾਂ ਨਹੀਂ?
ਨਹੀਂ, ਆਪਣੇ ਸ਼ਾਇਦ ਹਾਂਜੀ, ਉਹੀ ਗੱਲ ਕਰਨਾ ਚਾਹਣਾ, ਜਿਹੜਾ 10 ਤਰੀਕ ਦਾ ਯੂਨੀਵਰਸਿਟੀ ਦੇ ਵਿੱਚ ਮੋਰਚਾ ਲੱਗਿਆ ਸੀਗਾ, ਉਹਦੇ ਵਿੱਚ ਆਪ ਹੁਹਾਰੇ ਲੋਕ ਯੂਨੀਵਰਸਿਟੀ ਨਾਲ ਪਿਆਰ ਸਮਝਦੇ ਹੋਏ, ਆਪਦੇ ਹੱਕ ਨੂੰ ਸਮਝਦੇ ਹੋਏ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਪਹੁੰਚੇ।
ਕਿਉਂਕਿ ਉਹ ਪਹਿਲਾਂ ਆਏ ਸੀ।
ਚਾਹੇ ਵੱਖ-ਵੱਖ ਤਰੀਕੇ ਦੇ ਉਹਨਾਂ ਨੂੰ ਬੈਰੀਕੇਡ ਲਾ ਕੇ ਰੋਕਿਆ ਗਿਆ, ਉਹਨਾਂ ਤੇ ਲਾਠੀ ਚਾਰਜ ਵੀ ਕੀਤਾ ਗਿਆ, ਬਟ ਫੇਰ ਵੀ ਇੱਕ ਬਹੁਤ ਵੱਡਾ ਇਕੱਠ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਵੇਖਣ ਨੂੰ ਮਿਲਿਆ। ਉਹ ਲੋਕਾਂ ਦਾ ਪਿਆਰ ਇਸ ਯੂਨੀਵਰਸਿਟੀ ਦੇ ਨਾਲ, Punjab ਦੇ ਨਾਲ ਹੈ, ਉਹ ਆਪਾਂ ਨੂੰ ਵੇਖਣ ਨੂੰ ਮਿਲਿਆ। ਉਹਦੇ ਵਿੱਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੀ ਸੀਗੀਆਂ, ਸਟੂਡੈਂਟ ਜਥੇਬੰਦੀਆਂ ਵੀ ਸੀਗੀਆਂ, EMPLOYEES ਦੀਆਂ ਜਥੇਬੰਦੀਆਂ, ਜਿੰਨੀਆਂ ਵੀ ਜਮਹੂਰੀਅਤ ਜਥੇਬੰਦੀਆਂ ਉਹ ਇਸ ਯੂਨੀਵਰਸਿਟੀ ਦੇ ਵਿੱਚ ਪਹੁੰਚੀਆਂ ਹੋਈਆਂ ਸਨ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਦੇ ਸਟੂਡੈਂਟ ਵਿੰਗ ਦੇ ਜਦੋਂ ਇੱਥੋਂ ਕੈਂਡੀਡੇਟ ਸੀਗੇ, ਜਦੋਂ ਚੋਣਾਂ ਹੋਈਆਂ ਸੀ ਸਟੂਡੈਂਟ ਚੋਣਾਂ, ਤੇ ਹੁਣ ਕਿਸੇ ਨੁਮਾਇੰਦੇ ਨਾਲ, ਕਿਉਂਕਿ ਕੰਗ ਸਾਹਿਬ ਵੀ ਉਰੇ ਆਏ ਸੀ, ਸਿਆਸਤ ਵੱਖਰੇ ਤਰੀਕੇ ਦੀ ਹੋ ਰਹੀ ਆ, ਕੋਈ ਇਹਦੇ 'ਚ ਦੋ ਰਾਏ ਨਹੀਂ, ਹਰ ਕਿਸੇ ਦਾ ਆਪਣਾ ਮਤ ਆ, ਪਰ ਗੱਲ ਆਂਦੀ ਆ ਏਕੇ ਦੀ, ਯੂਨੀਅਨ ਸਟਰੈਂਥ ਦੀ, ਤੇ ਕੀ ਅੱਜ ਆਮ ਆਦਮੀ ਪਾਰਟੀ, ਕਿਉਂਕਿ ਸੀਐਮ ਸਾਹਿਬ ਨੇ ਵਿਧਾਨ ਸਭਾ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਚੱਲ ਰਹੀ ਸੀ, ਉੱਥੇ ਵੀ ਚੰਡੀਗੜ੍ਹ ਯੂਨੀਵਰਸਿਟੀ ਦੇ ਸੰਬੰਧ ਦੇ ਵਿੱਚ ਬਿਆਨ ਦਿੱਤਾ, ਤੇ ਹੋਈ ਇੱਕ ਦੁਬਾਰਾ ਕੋਈ ਰਣਨੀਤੀ ਵਾਲੀ ਗੱਲ?
ਜਿਹੜੀ ਗੱਲ ਹੈ ਜੀ, ਪੋਲੀਟੀਕਲ ਪਾਰਟੀਆਂ ਆ, ਚਾਹੇ ਉਹ ਮੈਂ ਆਮ ਆਦਮੀ ਨੂੰ ਰਿਪਰੈਜ਼ੈਂਟ ਕਰਦਾ ਆਮ ਆਦਮੀ ਦਾ ਹੋਵੇ, ਚਾਹੇ ਉਹ akali dal ਹੈ, ਕਾਂਗਰਸ ਹੈ, ਸਾਰੇ ਇਸ ਪਲੇਟਫਾਰਮ ਦੇ ਉੱਤੇ ਆ ਕੇ ਬੱਚਿਆਂ ਦਾ ਸਾਥ ਦੇ ਰਹੇ ਆ। ਐਂਡ ਪਹਿਲੇ ਦਿਨ ਤੋਂ ਜਦੋਂ ਅਸੀਂ Punjab ਯੂਨੀਵਰਸਿਟੀ ਬਚਾਓ ਮੋਰਚਾ ਸ਼ੁਰੂ ਕੀਤਾ ਸੀਗਾ, ਸਾਡੀ ਇਹ ਅਪੀਲ ਸੀ ਸਾਰਿਆਂ ਨੂੰ, ਬਜਾਏ ਕਿ ਆਰਐਸ BJP ਦੇ, ਸਾਰੀਆਂ ਪੋਲੀਟੀਕਲ ਪਾਰਟੀਆਂ welcome ਸੀ, ਕਿਉਂਕਿ ਇਹ Punjab ਦਾ, ਹਰਿਆਣੇ ਦਾ, ਹਿਮਾਚਲ ਦਾ, ਸਾਰਿਆਂ ਦਾ ਸਾਂਝਾ ਮੁੱਦਾ ਸੀਗਾ। ਜਿਹੜੀ ਗੱਲ ਕਰਦੇ ਹੋ ਆਮ ਆਦਮੀ ਦਾ ਕੀ ਸਟੈਂਡ ਆ, ਅਸੀਂ ਗਵਰਨਰ ਹਾਊਸ ਵੀ ਜਾ ਕੇ ਮਿਲੇ ਆ, ਆਪਣੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਮੈਮੋਰੈਂਡਮ ਸਬਮਿਟ ਕੀਤਾ। ਪਹਿਲੇ ਦਿਨ ਤੋਂ ਜਦੋਂ ਧਰਨਾ ਸ਼ੁਰੂ ਹੋਇਆ, ਬਈ ਕੰਗ ਸਾਹਿਬ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ, ਉਹ ਇੱਥੇ ਬੈਠੇ ਨੇ, ਲਗਾਤਾਰ ਸਾਡੇ ਕੋਲੇ ਆ ਰਹੇ ਨੇ। ਸਾਡੇ ਕੋਲ ਜਿੰਨੇ ਹੋਰ ਸਾਡੇ ਲੀਡਰਸ ਨੇ, ਮੀਤ ਹੇਅਰ ਜੀ ਵੀ ਪਹੁੰਚੇ ਨੇ ਔਰ ਸਾਡੇ ਤਮਾਮ ਐਮਐਲਏਜ਼, ਮੰਤਰੀ ਸਾਹਿਬਾਨ ਉਹ ਇੱਥੇ ਵਿੱਚ ਆ ਰਹੇ ਨੇ। ਸਾਡੀ ਸਰਕਾਰ ਦਾ ਸਪਸ਼ਟ ਸਟੈਂਡ ਹੈ, Punjab ਯੂਨੀਵਰਸਿਟੀ Punjab ਦੀ ਹੈ ਤੇ ਇਸ ਨਾਲ ਡਟ ਕੇ ਸਾਥ ਦੇ ਰਿਹਾ। ਕਿਸ ਤਰ੍ਹਾਂ ਦਾ ਵੀ ਸਾਨੂੰ ਸੰਘਰਸ਼ ਦੀ ਲੋੜ ਪੈਂਦੀ ਹੈ, ਸਾਰੀਆਂ ਪਾਰਟੀਆਂ, ਪੋਲੀਟੀਕਲ ਪਾਰਟੀ ਵੱਧ ਚੜ੍ਹ ਕੇ, ਚਾਹੇ ਉਹਨਾਂ ਦੇ ਨੌਜਵਾਨ ਵਿੰਗ ਆ ਜਿਹੜੇ, ਚਾਹੇ ਉਹ ਆਪ, ਉਹ ਇੱਥੇ ਸਾਡੇ ਨਾਲ ਪਹੁੰਚਦੇ ਆ। 10 ਤਰੀਕ ਵਾਲੇ ਧਰਨੇ ਤੇ ਵੀ ਜਿੰਨੇ ਪੋਲੀਟੀਕਲ ਲੀਡਰਸ ਵੱਧ ਤੋਂ ਵੱਧ ਆ ਸਕਦੇ ਸੀ, ਉਹ ਇੱਥੇ ਆਏ ਵੀ ਆ ਤੇ ਉਹਨਾਂ ਨੇ ਆਪਣੀ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਹੈ। ਸਾਰਿਆਂ ਨਾਲੋਂ ਵੱਡੀ ਗੱਲ, ਕਿਸੇ ਵੀ ਪਾਰਟੀ ਨੇ ਆਪਦਾ ਪੋਲੀਟੀਕਲ ਬੈਨੀਫਿਟ ਪਾਸੇ ਰੱਖ ਕੇ Punjab ਯੂਨੀਵਰਸਿਟੀ ਬਚਾਓ ਮੋਰਚੇ ਦੀ ਗੱਲ ਕੀਤੀ ਹੈ, ਸੈਨੇਟ ਦੀ ਗੱਲ ਕੀਤੀ ਹੈ, ਯੂਨੀਵਰਸਿਟੀ ਦੀ ਗੱਲ ਕੀਤੀ ਹੈ।
ਚਲੋ ਮਨਕੀਰਤ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਇੱਥੇ ਲਗਾਤਾਰ ਅਸੀਂ ਦੱਸ ਰਹੇ ਹਾਂ ਹੋ ਰਹੇ ਨੇ, ਕੱਲ ਵੀ ਕਿਸ ਤਰੀਕੇ ਨਾਲ ਗੇਟ ਬੰਦ ਕੀਤੇ ਸੀ, ਜੋ ਚੀਜ਼ਾਂ ਹੋਈਆਂ ਸਾਰੀਆਂ ਲਗਾਤਾਰ ਅਪਡੇਟ ਦੇ ਰਹੇ ਹਾਂ ਤੇ ਹੋਰ ਵੀ ਅਪਡੇਟ ਲਈ ਤੁਸੀਂ ਜੁੜੇ ਰਹੋ wishav warta ਦੇ ਨਾਲ।